ਸਿੱਧੂ ਦੀ ਮਾਤਾ ਨੇ ਭਾਵੁਕ ਪੋਸਟ ਪਾ ਕੀਤਾ ਯਾਦ ਤੇ ਇੱਕ ਸੰਦੇਸ਼ ਜੋ ਕਿਸੇ ਫੈਨ ਨੇ ਭੇਜਿਆ, ਉਸ ਨੂੰ ਪੜ੍ਹ ਕੇ ਤੁਸੀਂ ਵੀ ਹੋ ਜਾਓਗੇ ਭਾਵੁਕ। ਸਿੱਧੂ ਮੂਸੇਵਾਲਾ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਦੋਸਤੋ ਸ਼ੇਅਰ ਕਰ ਦਿਓ। ਅੱਜ ਫੇਰ ਮਾਤਾ ਦੀਆਂ ਅੱਖਾਂ ਨਮ ਹੋਈਆਂ ਨੇ, ਉਹ ਲਗਾਤਾਰ ਇਨਸਾਫ ਦੀ ਮੰਗ ਕਰਦੀਆਂ ਨੇ। ਤੇ ਲਿਖਿਆ ਕੀ ਹੈ ਕਿਸੇ ਫੈਨ ਨੇ? ਉਸਨੇ ਲਿਖਿਆ ਕਿ ਸਮੇਂ-ਸਮੇਂ ਤੇ ਮਾਨਸਾ ਜ਼ਿਲ੍ਹੇ ਨੂੰ ਬਹੁਤ ਵੱਡੇ ਫਨਕਾਰ ਮਿਲੇ, ਜਿਨ੍ਹਾਂ ਵਿੱਚੋਂ ਇੱਕ ਨਾਮ ਹੈ ਸ਼ੁਭਦੀਪ ਉਰਫ ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲਾ ਨੇ ਬਹੁਤ ਥੋੜ੍ਹੇ ਸਮੇਂ ਵਿੱਚ ਸੰਗੀਤ ਦੇ ਖੇਤਰ ਵਿੱਚ ਉਹ ਤਰੱਕੀ ਕੀਤੀ ਜੋ ਕੋਈ ਕਲਾਕਾਰ ਸਾਰੀ ਉਮਰ ਵਿੱਚ ਨਹੀਂ ਕਰ ਸਕੇ, ਪਰ ਬਦਕਿਸਮਤੀ ਉਸ ਦੀ ਤਰੱਕੀ ਕਈ ਲੋਕਾਂ ਨੂੰ ਰਾਸ ਨਾ ਆਈ, ਜਿਸ ਕਰਕੇ ਉਸ ਦਾ ਦਿਨ ਦਿਹਾੜੇ ਧੋਖੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਕਤਲ ਹੋਏ ਨੂੰ ਬੇਸ਼ੱਕ ਡੇਢ ਸਾਲ ਤੋਂ ਸਮਾਂ ਵੱਧ ਹੋ ਚੁੱਕਿਆ ਹੈ, ਪਰ ਅਜੇ ਤੱਕ ਨਾ ਤਾਂ ਉਹਦੇ ਅਸਲ ਦੋਸ਼ੀ ਹੱਥ ਆਏ ਨੇ ਜਿਨ੍ਹਾਂ ਨੇ ਸੁਪਾਰੀਆਂ ਦੇ ਕੇ ਉਸ ਦਾ ਕਤਲ ਕਰਵਾਇਆ ਸੀ। ਸਿੱਧੂ ਮੂਸੇਵਾਲੇ ਦੀ ਮਾਤਾ ਨੇ ਅੱਜ ਫੇਰ ਇੱਕ ਪੋਸਟ ਸਾਂਝੀ ਕੀਤੀ ਆ ਦੋਸਤੋ ਇੰਸਟਾਗ੍ਰਾਮ ਤੇ, ਜਿਸ ਦੇ ਉੱਪਰ ਕੁਝ ਸ਼ਬਦ ਭਾਵੁਕ ਲਿਖੇ ਨੇ। ਅੱਜ ਫੇਰ ਇੱਕ ਮਾਂ ਨੇ ਯਾਦ ਕੀਤਾ ਆਪਣੇ ਉਸ ਪੁੱਤ ਨੂੰ ਜਿਸ ਨੇ ਦੇਸ਼ਾਂ ਵਿਦੇਸ਼ਾਂ ਤੱਕ ਨਾਮ ਚਮਕਾਇਆ ਮੂਸੇ ਦਾ ਤੇ ਸਿੱਧੂ ਪਰਿਵਾਰ ਦਾ। ਤੇ ਉੱਥੇ ਹੀ ਮਾ- ਜਿਹੜਾ ਫੈਨ ਆ ਉਹ ਕੀ ਲਿਖਦਾ ਕਿ ਇਸ ਕਤਲ ਦੀ ਕਹਾਣੀ ਬਹੁਤ ਗੁੰਝਲਦਾਰ ਤੇ ਲੰਬੀ ਹੈ, ਪਰ ਇਸ ਨੂੰ ਸਰਕਾਰਾਂ ਵੱਲੋਂ ਛੋਟੀ ਕਰਕੇ ਪੇਸ਼ ਕੀਤਾ ਜਾ ਰਿਹਾ ਹੈ। ਸਿੱਧੂ ਦੇ ਪਿਤਾ ਦਾ ਦੇ ਜਨਮ ਦਿਨ ਮੌਕੇ ਮਾਂ-ਬਾਪ ਵੱਲੋਂ ਜਾਰੀ ਇੱਕ ਵੀਡੀਓ ਵਿੱਚ ਸਿੱਧੂ ਦੇ ਅਧੂਰੇ ਪਏ ਇਨਸਾਫ ਨੂੰ ਪੂਰਾ ਕਰਨ ਦੀ ਮੰਗ ਕੀਤੀ ਗਈ ਹੈ, ਜਿਸ ਉੱਤੇ ਸਰਕਾਰਾਂ ਤੇ ਏਜੰਸੀਆਂ ਨੂੰ ਪੂਰੀ ਤਰ੍ਹਾਂ ਗੌਰ ਕਰਨ ਦੀ ਲੋੜ ਹੈ ਤਾਂ ਕਿ ਅੱਗੇ ਕੋਈ ਇਦਾਂ ਦੇ ਕਿਸੇ ਇਕਲੌਤੇ ਪੁੱਤ ਨੂੰ ਮਾਰਨ ਦੀ ਕੋਸ਼ਿਸ਼ ਨਾ ਕਰੇ। ਸਿੱਧੂ ਮੂਸੇਵਾਲਾ ਪਰਿਵਾਰ ਰੋਜ਼ਾਨਾ ਇਸ ਗੱਲ ਨੂੰ ਯਾਦ ਕਰਕੇ ਭਾਵੁਕ ਵੀ ਹੁੰਦਾ ਕਿ ਹਜੇ ਇਨਸਾਫ ਅਧੂਰਾ ਹੈ, ਪਰ ਸਿੱਧੂ ਦੇ ਲਗਾਤਾਰ ਗੀਤ ਆਉਂਦੇ ਰਹਿੰਦੇ ਨੇ ਜੋ ਇੱਕ ਗੱਲ ਨੂੰ ਲਗਾਤਾਰ ਜਾਰੀ ਕਰਕੇ ਰੱਖੇ ਨੇ ਕਿ ਜਿਨ੍ਹਾਂ ਨੇ ਇਹ ਸੋਚਿਆ ਕਿ ਸਿੱਧੂ ਮੂਸੇਵਾਲਾ ਮੁੱਕ ਜਾਣਾ, ਪਰ ਸਿੱਧੂ ਦੇ ਗੀਤ ਲਗਾਤਾਰ ਆ ਰਹੇ ਨੇ। ਤਾਂ ਮਾਤਾ ਨੇ ਅੱਜ ਜੋ ਪੋਸਟ ਸਾਂਝੀ ਕੀਤੀ ਹੈ, ਇੱਕ ਫੈਨ ਨੇ ਉਹ ਪੋਸਟ ਮਾਤਾ ਨੂੰ ਭੇਜੀ ਤੇ ਮਾਤਾ ਨੇ ਇੰਸ- ਇੰਸਟਾ ਦੇ ਉੱਪਰ ਇਹ ਪੋਸਟ ਸ਼ੇਅਰ ਕੀਤੀ ਹੈ। ਹਰ ਦਿਨ ਸਿੱਧੂ ਨੂੰ ਯਾਦ ਕਰਨਾ, ਚਾਹੇ ਸਿੱਧੂ ਦੇ ਫੈਨ ਹੋਣ ਚਾਹੇ ਸਿੱਧੂ ਪਰਿਵਾਰ ਹੋਵੇ, ਤਾਂ ਰੋਜ਼ਾਨਾ ਹਰ ਇੱਕ ਅੱਖ ਨਮ ਹੁੰਦੀ ਹੈ ਉਸ ਮੂਸੇ ਵਾਲੇ ਜੱਟ ਨੂੰ ਯਾਦ ਕਰਕੇ ਜਿਸ ਨੇ ਦੇਸ਼ਾਂ ਵਿਦੇਸ਼ਾਂ ਤੱਕ ਮੂਸੇ ਦਾ ਨਾਂ ਚਮਕਾਇਆ ਤੇ ਬਿੱਲ ਬੋਰਡ ਤੇ ਆਇਆ ਝੋਟਾ ਅੱਜ ਵੀ ਉਸੇ ਤਰ੍ਹਾਂ ਗੱਜਦਾ ਹੈ। ਜਦੋਂ ਵੀ ਸਿੱਧੂ ਦਾ ਕੋਈ ਗੀਤ ਆਉਂਦਾ ਹੈ, ਚਾਹੇ ਗੱਲ ਕਰਦੇ ਹਾਂ ਦਾ ਲਾਸਟ ਵਿਸ਼ ਗੀਤ ਦੀ, ਜਿਸ ਦੇ ਵਿੱਚ ਮਾਤਾ ਪਿਤਾ ਬਹੁਤ ਹੀ ਜ਼ਿਆਦਾ ਭਾਵੁਕ ਵੀ ਨਜ਼ਰ ਆਉਂਦੇ ਨੇ ਤੇ ਇਨਸਾਫ ਦੀ ਮੰਗ ਕਰਦੇ ਨਜ਼ਰ ਆਉਂਦੇ ਨੇ, ਜਿਸ ਦੇ ਵਿੱਚ ਟਾਈਗਰ ਹਲਵਾਰੇ ਨੇ ਗੀਤ ਗਾਇਆ ਤਾਂ ਪਰ ਫਿਲਮਾਇਆ ਗਿਆ ਹਵੇਲੀ ਦੇ ਵਿੱਚ, ਜਿਸ ਦੇ ਵਿੱਚ ਇੱਕ ਗੱਲ ਸਾਫ਼ ਜ਼ਾਹਰ ਹੁੰਦੀ ਹੈ ਕਿ ਇਨਸਾਫ ਅਧੂਰਾ, ਜਿਸ ਨੂੰ ਲੈ ਕੇ ਪਰਿਵਾਰ ਵੀ ਲਗਾਤਾਰ ਕੋਸ਼ਿਸ਼ਾਂ ਕਰ ਰਿਹਾ ਹੈ ਕਿ ਸਰਕਾਰ ਤੱਕ ਇਹ ਗੁਹਾਰ ਪਹੁੰਚ ਸਕੇ ਕਿ ਮਾਂ-ਬਾਪ ਦੇ ਨਾਲ-ਨਾਲ ਸਿੱਧੂ ਦੇ ਫੈਨ ਵੀ ਜਸਟਿਸ ਚਾਹੁੰਦੇ ਨੇ। ਤਾਂ ਦੋਸਤੋ ਤੁਸੀਂ ਵੀ ਪਹਿਲਾਂ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰਨਾ ਤੇ ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਜ਼ਰੂਰ ਲਿਖਣਾ ਹੈ ਤਾਂ ਜੋ ਇਨਸਾਫ ਦੀ ਲੜਾਈ ਨੂੰ ਅੱਗੇ ਵਧਾਇਆ ਜਾ ਸਕੇ, ਕਿਉਂਕਿ ਹਰ ਇੱਕ ਵੀਡੀਓ ਦੇ ਵਿੱਚ ਆਪਾਂ ਜਸਟਿਸ ਲਈ ਇਸ ਕਰਕੇ ਕਹਿੰਦੇ ਹਾਂ ਕਿਉਂਕਿ ਜਸਟਿਸ ਕਰਕੇ ਹੀ ਆਪਾਂ ਇਹ ਵੀਡੀਓਜ਼ ਬਣਾਉਂਦੇ ਹਾਂ, ਕਿਉਂਕਿ ਸਿੱਧੂ ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਤਾਂ ਜਿਹੜੇ ਦੋਸਤ ਚੈਨਲ ਤੇ ਨਵੇਂ ਨੇ, ਚੈਨਲ ਨੂੰ ਫੋਲੋ ਕਰ ਲਓ, ਲਾਈਕ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਇਸੇ ਤਰ੍ਹਾਂ ਹਰ ਇੱਕ ਅਪਡੇਟ ਜਾਣਨ ਦੇ ਲਈ ਚੈਨਲ ਤੇ ਅਪਡੇਟ ਦੇਖਦੇ ਰਿਹਾ ਕਰੋ। ਸਿੱਧੂ ਪਰਿਵਾਰ ਲਗਾਤਾਰ ਇਸ ਗੱਲ ਨੂੰ ਲੈ ਕੇ ਰੋ ਰਿਹਾ ਕਿ ਇਨਸਾਫ ਨਹੀਂ ਮਿਲ ਰਿਹਾ, ਪਰ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਹਰ ਦਿਨ ਇੱਕ ਨਵਾਂ ਫਰਮਾਨ ਸਰਕਾਰਾਂ ਵੱਲੋਂ, ਕੋਰਟ ਅਦਾਲਤਾਂ ਵੱਲੋਂ ਦਿੱਤਾ ਜਾਂਦਾ ਹੈ, ਪਰ ਇਨਸਾਫ ਕਿਤੇ ਵੀ ਨਜ਼ਰ ਨਹੀਂ ਆਉਂਦਾ। ਚਾਹੇ ਗੱਲ ਕਰਦੇ ਹਾਂ ਪਿਛਲੀ ਪੇਸ਼ੀ ਦੀ, ਤਾਂ ਅਗਲੀ ਤਰੀਕ ਤੇਈ ਜਨਵਰੀ ਪੈ ਚੁੱਕੀ ਹੈ, ਪਰ ਲਗਾਤਾਰ ਲਟਕ ਰਿਹਾ ਕੇਸ, ਜਿਸ ਦੇ ਵਿੱਚ ਹਾਲੇ ਤੱਕ ਕੋਈ ਵੀ ਉਮੀਦ ਜਿਹੜੀ ਆ ਉਹ ਨਜ਼ਰ ਨਹੀਂ ਆ ਰਹੀ। ਦੂਸਰੇ ਪਾਸੇ ਜਿੰਨੇ ਵੀ ਦੋਸ਼ੀ ਨੇ ਉਹਨਾਂ ਵੱਲੋਂ ਜਿਹੜੀ ਹੈ ਡਿਸਚਾਰਜ ਦੀ ਅਪੀਲ ਵੀ ਲਾਈ ਜਾ ਰਹੀ ਹੈ। ਇੱਕ ਪਾਸੇ ਹਵਾਲੇ ਦੇਣੇ ਤੇ ਦੂਸਰੇ ਪਾਸੇ ਡਿਸਚਾਰਜ ਕਰਨ ਦੀ ਅਪੀਲ। ਅੱਜ ਜੋ ਮਾਤਾ ਨੇ ਪੋਸਟ ਪਾਈ ਆ, ਪੜ੍ਹ ਪੜ੍ਹ ਕੇ ਹਰ ਇੱਕ ਮਾਂ ਦਾ ਹਿਰਦੇ ਬਲੂੰਦਰਿਆ ਜਾਵੇ, ਜਿਸ ਨਾਲ ਇਹ ਗੱਲਾਂ ਸੁਣ ਕੇ ਤੁਸੀਂ ਵੀ ਭਾਵੁਕ ਹੋ ਗਏ ਹੋਵੋਗੇ, ਕਿਉਂਕਿ ਮਾਤਾ ਨੇ ਜੋ ਗੱਲਾਂ ਸ਼ੇਅਰ ਕੀਤੀਆਂ ਨੇ ਇੱਕ ਫੈਨ ਨੇ ਮਾਤਾ ਨੂੰ ਭੇਜੀਆਂ ਨੇ, ਜਿਸ ਦੇ ਵਿੱਚ ਸਾਫ਼-ਸਾਫ਼ ਨਜ਼ਰ ਆਉਂਦਾ ਹੈ ਕਿ ਜੋ ਪ੍ਰਾਪਤੀਆਂ ਬੁਲੰਦੀਆਂ ਸਿੱਧੂ ਮੂਸੇਵਾਲੇ ਨੇ ਛੋਟੀ ਉਮਰ 'ਚ ਹਾਸਲ ਕੀਤੀਆਂ, ਉਹ ਸ਼ਾਇਦ ਹੀ ਕੋਈ ਕਲਾਕਾਰ ਕਰ ਸਕੂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਸਿੱਧੂ ਨੂੰ ਪਿਆਰ ਕਰਨ ਵਾਲੇ।